ਐਤਕੀ ਤਾਂ ਲੱਗਦਾ ਬਾਈ ਕਣਕਾਂ ਮੈਨੂੰ ਲੱਗਦਾ ਵੀ 75 ਦੀਆਂ ਨਾ ਨਿਕਲਿਆ ਹੁਣ, 75 ਮਣ ਦੀਆਂ ਕਣਕਾਂ। ਭਾਵੇਂ ਨਾ ਬੱਲੀ ਦਾ ਦੇਖ ਕਿਹੜੇ ਲੋਟ ਐਤਕੀ ਯਾਰ, ਬੱਲੀ ਡਬਲ ਡਬਲ ਬਣੀ ਵੀ ਹੈ। ਸਿਰਾ ਹੋ ਜੂ ਸਿਰਾ, ਚੱਕ ਦੇਣਗੇ ਰੇਸ। ਕਣਕਾਂ ਐਤਕੀ ਲੱਗਦਾ ਵੀ ਫੁੱਲ ਸਿਰਾ ਹੋਣਗੀਆਂ। ਜਿਹੜੇ ਹਿਸਾਬ ਨਾਲ ਬੱਲੀ ਲੱਗਦੀ ਹੈ ਨਾ, ਉਸ ਹਿਸਾਬ ਨਾਲ ਲੱਗਦਾ ਵੀ ਝਾੜ ਸਿਰਾ ਰਹੂ ਜੇ ਮੌਸਮ ਠੀਕ ਰਿਹਾ। ਮਹਿਫਲ ਲੱਗ ਜਾਂਦੀ ਆ। ਬਹੁਤ ਵਧੀਆ ਅੱਜ ਸੂਰਜ ਬਹੁਤ ਵਧੀਆ ਨਿਕਲਿਆ ਸੀ, ਦਿਨ ਬਹੁਤ ਵਧੀਆ ਲੱਗਿਆ ਅੱਜ। ਆ ਗਿਆ ਡਾਲੀ ਸਰਪੰਚ ਦਾ ਖੇਤ, ਉਹ ਸਾਹਮਣੇ। ਉਹ ਮੋਟਰ ਦਿੰਦੀ ਆ ਸਾਹਮਣੇ ਉਹਦੀ।
ਪੈਸਿਆਂ ਦੇ ਲਿਖੇ ਨੂੰ ਮਾਫ
ਟੌਪਿਕ ਵੀ ਚਾਹੀਦਾ ਨਾ ਕੋਈ। ਹੋ।
ਮੈਂ ਹੁਣ ਭੈਣ ਦੇ ਘਰ ਖੇਤ ਗਏ ਤੇ ਦੇਖਣ ਲੱਗ ਜੂ।
ਹਾਂ ਮਨਦੀਪ। ਹਾਂ। ਅੱਛਾ, ਅੱਛਾ, ਠੀਕ ਹੈ, ਠੀਕ ਹੈ, ਚੰਗਾ। ਠੀਕ ਹੈ। ਉਦੋਂ ਫਿਰ ਉਹ ਨਵਾਂ ਨਵਾਂ ਜਿਹਾ ਗਿਆ ਕਰਕੇ ਨਾ। ਉਦੋਂ ਬੰਦੇ ਨੂੰ ਭੇਤ ਨਹੀਂ ਹੁੰਦਾ ਵੀ ਅਗਲੇ ਨੂੰ ਸਭ ਨਹੀਂ ਹੋਈ। ਨਾ ਉਹ ਕਿਆਰਾ ਜਿਹਾ ਆਪਣਾ ਰਮਾਉਣਾ ਪਊ ਯਾਰ, ਭਾਵੇਂ ਨਾ ਜਮਾਂ ਸੁੱਕ ਗਿਆ ਉਹ। ਉਹ ਸਿਰੇ ਤੇ ਹੈ ਨਹੀਂ ਸੀਗਾ, ਤੂੰ ਕਹਿੰਦਾ ਸੀ। ਫਿਰ ਮਾਰੇ ਤੂੰ ਤੜਕੇ। ਹਾਂ, ਕੱਲ੍ਹ ਨੂੰ ਛੱਡੇ ਹੁੰਦਾ, ਛੱਡਣਾ ਪਊ।
ਅਗਲੀ ਜਿਹੜਾ ਦੋ ਕੁਕੜੇ ਲੈ ਕੇ ਮੁੜ ਕੇ ਆਇਆ ਨਹੀਂ।
ਤੇਰਾ ਅਰਜਨ ਜਿਹੜਾ ਸੀ ਉਹ ਪਤਾ ਨਹੀਂ ਕੀ ਕਹਿੰਦਾ ਨੋਵਾ। ਹਾਂ, ਉਹ ਮੈਨੂੰ ਪੁੱਛਦਾ ਸੀ।